ਸ਼ਾਹ ਤੋਂ।
ਕੀ ਗੱਲਬਾਤ ਹੋਈ ਯਾਰ ਜੀ?
ਗੱਲਬਾਤ ਇਹ ਜੀ, ਸਾਡੇ ਗੁਰਦੁਆਰਾ ਸਾਹਿਬ ਬਾਬਾ ਆਸਾ ਹੋਰੇ ਦਾ ਵਾ, ਉੱਥੇ ਸਾਡੇ ਗ੍ਰੰਥੀ ਸਿੰਘ ਅੰਦਰ ਸੁੱਤਾ ਪਿਆ ਸੀ ਤੇ ਰਾਤ ਨੂੰ ਨੌ ਕੁ ਵਜੇ ਚੋਰ ਆਇਆ ਵਾ ਤੇ ਕੰਧ ਟੱਪ ਕੇ ਅੰਦਰ ਗਿਆ ਵਾ ਤੇ ਗੋਲਕ ਦੀ ਚੋਰੀ ਕੀਤੀ ਆ। ਦਰਵਾਜ਼ਾ, ਮੇਨ ਦਰਵਾਜ਼ਾ ਜਿਹੜਾ ਭੰਨਿਆ ਵਾ ਜਿੰਦਰਾ ਤੋੜ ਕੇ, ਤੇ ਅੰਦਰ ਜਾ ਕੇ ਉਹਨੇ ਤਿੰਨ ਹਜ਼ਾਰ ਰੁਪਇਆ ਗੋਲਕ ਦੇ ਵਿੱਚ ਸੀ ਜਿਹੜਾ ਉਹ ਚੋਰੀ ਕੀਤਾ ਵਾ।
ਗੋਲਕ ਵੀ ਦੱਸਦੇ ਨਾਲ ਹੀ ਲੈ ਗਿਆ।
ਗੋਲਕ ਨਾਲ ਲੈ ਗਿਆ ਜੀ ਤੇ ਬਾਹਰ ਭੰਨ ਕੇ ਉਹਨੂੰ।
ਕੀ ਮੰਗ ਕਰੋਗੇ?
ਮੰਗ ਕਰਾਂਗੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉੱਥੇ ਜੀ, ਉੱਥੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ।
ਫਤਿਹ। ਮੈਂ ਗ੍ਰੰਥੀ ਸਿੰਘ ਜੋ ਨਗਰ ਜੋਤੀ ਸ਼ਾਹ ਵਿਖੇ ਗੁਰਦੁਆਰਾ ਸਾਹਿਬ ਸੇਵਾ ਕਰਦਾ, ਉੱਥੇ ਰਾਤੀ ਵਾਰਦਾਤ ਹੋਈ ਹੈ ਜੋ ਚੋਰ ਨੇ ਗੁਰੂ ਘਰ ਵਿੱਚ ਅੰਦਰ ਵੜ ਕੇ ਗੋਲਕ ਦੀ ਬੇਅਦਬੀ ਕੀਤੀ ਅਤੇ ਨਾਲ ਜੋ ਥੋੜ੍ਹੀ ਬਹੁਤੀ ਅੰਦਰ ਖੰਡ ਪਈ ਸੀ, ਉਹ ਖੰਡ ਲੈ ਕੇ ਉਹ ਫਰਾਰ ਹੋ ਗਿਆ ਅਤੇ ਜਿਸ ਨੂੰ ਇਸ ਨੇ ਜਾ ਕੇ ਖੰਡ ਦਿੱਤੀ ਹੈ ਉਸ ਵੀ ਪੁਲਿਸ ਮੁਲਾਜ਼ਮਾਂ ਕੋਲੋਂ ਹਿਰਾਸਤ ਵਿੱਚ ਲਿਆ ਗਿਆ ਹੈ। ਇਹ ਸਰਬੱਤ ਸੰਗਤ ਵੱਲੋਂ, ਸਾਰੇ ਨਗਰ ਵੱਲੋਂ ਬੇਨਤੀ ਹੈ ਕਿ ਇਸ ਤੋਂ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ
ਗੁਰਸੇਵਕ ਸਿੰਘ ਜੋਤੀ ਸ਼ਾਹ ਜੀ, ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਜੀ।
ਜਿਹੜਾ ਗੁਰਦੁਆਰਾ ਹੈ, ਇਹ ਕਿਹੜੇ ਨਾਂ ਤੇ ਗੁਰਦੁਆਰਾ ਜੀ ਤੇ
ਇਹ ਬਾਬਾ ਆਸਾ ਸਿੰਘ ਦੇ ਨਾਂ ਤੇ ਗੁਰਦੁਆਰਾ ਸਾਹਿਬ।
ਇਹ ਕਿਹੜੇ ਪਿੰਡ ਆ?
ਇਹ ਪਿੰਡ ਜੋਤੀ ਸ਼ਾਹ ਤੋਂ ਇੱਕ ਕਿਲੋਮੀਟਰ ਲੈ ਦਾ ਰੋਡ ਦੇ ਉੱਤੇ।
ਹਾਂਜੀ, ਤੇ ਕੀ ਗੱਲਬਾਤ ਹੋਈ ਆ ਜਿਸ ਤਰ੍ਹਾਂ?
ਹਾਂਜੀ, ਇਹ ਨਾ ਰਾਤੀ ਕੋਈ ਚੋਰ ਆਇਆ, ਉਹਨੇ ਗੁਰਦੁਆਰਾ ਸਾਹਿਬ ਦਾ ਤਾਲਾ ਦਰਬਾਰ ਦਾ ਤੋੜ ਕੇ ਤੇ ਅੰਦਰੋਂ ਗੋਲਕ ਦੇ ਵਿੱਚੋਂ ਜਿਹੜੀ ਮਾਇਆ ਸੀ, ਪੈਸੇ ਸੀ, ਉਹ ਗੋਲਕ ਭੰਨ ਕੇ ਉਹ ਲੈ ਗਿਆ।
ਹੂੰ
ਕੁਛ ਉੱਥੇ ਸੰਗਰਾਂਦ ਵਾਲੇ ਦਿਨ ਛਬੀਲ ਲਾਈ ਸੀ ਤੇ ਖੰਡ ਦਾ ਤੋੜਾ ਵਧਿਆ ਪਿਆ ਸੀ, ਉਹਦੇ ਵਿੱਚੋਂ ਕੁਛ ਖੰਡ ਪਾ ਕੇ ਉਹ ਲੈ ਆ ਔਰ ਉਹ ਖੰਡ ਪਿੰਡ ਸਭਰਾ ਦੁਕਾਨਦਾਰ ਤੇ ਲਿਆਣ ਕੇ ਦੁਕਾਨ ਵਾਲੇ ਨੂੰ ਵੇਚੀ ਆ। ਉਹ ਜਿਹੜੇ ਦੁਕਾਨਦਾਰ ਨੂੰ ਵੇਚੀ ਆ, ਉਹ ਵੀ ਦੁਕਾਨਦਾਰ ਪੁਲਿਸ ਨੇ ਗ੍ਰਿਫਤਾਰ ਕਰਕੇ ਚੌਂਕੀ ਸਭਰਾ ਦੇ ਵਿੱਚ ਲੈ ਆਂਦਾ ਵਾ ਤੇ ਹੁਣ ਐਸ ਐਸ ਸਾਹਿਬ ਜਿਹੜੇ ਆ ਉਹ ਕਾਰਵਾਈ ਕਰਨ ਦੇ ਆ, ਉਹ ਪਰਚਾ ਲਿਖਣ ਦਾ ਆ। ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਬਚ ਗਈ ਆ ਤੇ ਜਿਹੜੀ ਗੋਲਕ ਦੀ ਹੋਈ ਆ, ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਿਆ।
ਜੇ ਕਿੰਨੇ ਪੈਸੇ ਜਿਹੜੇ ਕੱਢ ਕੇ ਖੜੇ?
ਉਹ ਕੋਈ ਦੋ ਮਹੀਨਿਆਂ ਦੀ ਮਾਇਆ ਸੀ, ਗੁਰਦੁਆਰਾ ਬੈਂਕਾਂ ਦਾ ਵਾ, ਬੈਂਕਾਂ ਦੇ ਵਿੱਚ ਕੋਈ ਚਾਲੀ ਪੰਜਾਹ ਘਰ ਆ ਤੇ ਕੋਈ ਹੋਊਗਾ ਦੋ ਤਿੰਨ ਹਜ਼ਾਰ ਰੁਪਈਆ। ਹੁਣ ਗੋਲਕ ਦੀ ਗਿਣਤੀ ਤਾਂ ਕੋਈ ਹੁੰਦੀ ਨਹੀਂ ਗੀ, ਗੋਲਕ ਦੇ ਵਿੱਚ ਤੇ ਮਾਇਆ।
ਸੁਣਨ ਨੂੰ ਮਿਲਿਆ ਕਿ ਗੋਲ ਚੋਰ ਚੋਰ ਦਾ ਪਤਾ ਲੱਗਾ ਕਿ ਚੋਰ ਦਾ ਨਾਂ ਕੀ?
ਚੋਰ ਫੜਿਆ ਗਿਆ, ਚੋਰ ਜਿਹੜਾ ਉਹ ਪੁਲਿਸ ਨੇ ਬਰਾਮਦ ਕਰ ਲਿਆ। ਉਹ ਪਿੰਡ ਸਭਰਾ ਦਾ ਮੁੰਡਾ ਵਾ, ਉਹ ਪੁਲਿਸ ਨੇ ਗ੍ਰਾਮ ਬਰਾਮਦ ਕਰਕੇ ਤੇ ਉਹਨੂੰ ਇੱਥੇ ਹਵਾਲਾਤ 'ਚ ਦਿੱਤਾ ਹੈ।
ਗੋਲਕ ਵੀ ਚੋਰੀ ਜਿਹੜੀ ਗੋਲਕ ਵੀ ਬਰਾਮਦ ਕਰ ਲਈ?
ਗੋ ਹਾਂ, ਬੋ ਗੋਲਕ ਵੀ ਬਰਾਮਦ ਕਰਕੇ ਉਹ ਪੁਲਿਸ ਲੈ ਆਈ ਆ।
ਤਾਲਾ ਜਿਹੜਾ ਵੱਢਿਆ ਗਿਆ ਉਹ ਵੀ ਪੁਲਿਸ ਲੈ ਆਈ ਆ। ਉਹ ਜਿਹੜੇ ਬਲੇਟ ਨਾਲ ਉਹਨੇ ਤਾਲਾ ਵੱਢਿਆ ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ।
ਕੀ ਮੰਗ ਕਰੋਗੇ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਕਰਦੇ ਆ, ਇਹਨਾਂ ਤੋਂ ਵੱਧ ਤੋਂ ਵੱਧ ਵੱਡੀ ਤੋਂ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ, ਜਿਹੜਾ ਗੁਰੂ ਘਰ ਨੂੰ ਨਹੀਂ ਬਖਸ਼ਦੇ। ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਹੁੰਦਾ ਪਈਆਂ ਵਾ। ਅਸੀਂ ਪੁਲਿਸ ਨੂੰ ਤੇ ਨਾਲ ਜੋ ਵੀ ਸਾਡੇ ਵਿਧਾਇਕ ਆ ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਥੋੜ੍ਹੀ ਜਿਹੀ ਸਖਤੀ ਕਰੀਏ, ਜਿਹੜੀਆਂ ਥਾਂ ਥਾਂ 'ਤੇ ਚੋਰੀਆਂ ਹੁੰਦੀਆਂ ਵਾ ਇਹ ਤੋਂ ਲੋਕਾਂ ਨੂੰ ਬਚਾਈਏ।
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਗੋਰਾ, ਜੋਤੀ ਸ਼ਾਹ ਜੀ।
ਕੀ ਗੱਲਬਾਤ ਹੋਈ ਆ ਗੁਰਦੁਆਰੇ ਜਿਹੜੀ ਚੋਰੀ ਹੋਈ?
ਅੱਜ ਜੀ ਜੋਤੀ ਸ਼ਾਹ ਦੇ ਨਗਰ ਦੇ ਬਾਹਰ-ਬਾਹਰ ਇੱਕ ਕਿਲੋਮੀਟਰ ਦੂਰ ਬੈਕਾਂ ਦੇ ਵਿੱਚ ਇੱਕ ਗੁਰਦੁਆਰਾ ਬਾਬਾ ਆਸਾ ਸਿੰਘ ਜੀ ਦਾ ਜੀ, ਉਹ ਗੁਰਦੁਆਰੇ ਇੱਕ ਚੋਰ ਵੱਲੋਂ ਚੋਰੀ ਕੀਤੀ ਗਈ ਹੈ ਤੇ ਚੋਰ ਨੂੰ ਮੌਕੇ ਤੇ ਰਾਤ ਨੌ ਕੁ ਵਜੇ ਦੇ ਕਰੀਬ ਉਹਨੇ ਚੋਰੀ ਕੀਤੀ ਸੀ। ਤਾਲਾ ਤੋੜ ਕੇ ਅੰਦਰ ਵੜ ਗਿਆ ਸੀ ਤੇ ਉਹਨੂੰ ਮੌਕੇ ਤੇ ਫੜ ਕੇ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਫੜ ਕੇ ਉਹਨੂੰ ਹਵਾਲਾ ਦੇ ਵਿੱਚ ਦਿੱਤਾ ਗਿਆ ਤੇ ਮੌਕੇ ਤੇ ਜਿਹੜਾ ਸਮਾਨ ਜਿੰਨਾ ਵੀ ਉਹਨੇ ਚੋਰੀ ਕੀਤਾ ਸੀ ਬਰਾਮਦ ਕਰਕੇ ਤੇ ਉਹ ਸਾਰਾ ਹਾਜ਼ਰ ਆ ਜੀ।
ਗੋਲਕ ਵੀ ਬਰਾਮਦ ਕਰ ਲਈ ਆ?
ਹਾਂਜੀ, ਗੋਲਕ ਵੀ ਬਰਾਮਦ ਕਰ ਲਈ ਹੈ ਜੀ।
ਕਿੰਨੇ ਕੁ ਪੈਸੇ ਦੱਸੇ ਜਾ ਰਹੇ ਇਹਦੇ?
ਵੇਖੋ ਜੀ, ਬਾਈਕਾਂ ਦੇ ਵਿੱਚ ਗੁਰਦੁਆਰਾ ਵਾ, ਬਾਈਕਾਂ ਦੀ ਜਿੰਨੀ ਕੁ ਸੰਗਤ ਆਉਂਦੀ ਆ, ਸੰਗਤ ਦੇ ਹਿਸਾਬ ਨਾਲ ਜਿੰਨੀ ਕੁ ਦੋ ਮਹੀਨਿਆਂ ਦੇ ਗੋਲਕ ਤਿੰਨ ਕੁ ਹਜ਼ਾਰ ਦੇ ਕਰੀਬ ਲਾਗੇ ਬੰਨੇ ਦੱਸਿਆ ਜਾ ਰਿਹਾ ਕਿ ਜਿਹੜੀ ਗੋਲਕ ਦੇ ਵਿੱਚ ਮਾਇਆ ਸੀ।
ਇਹ ਪਿੰਡ ਅਹ, ਜਿਹੜੇ ਜੋਤੀ ਸ਼ਾਹ ਦੇ ਨਗਰ ਵੱਲੋਂ ਹੀ ਇਹ ਜਿਹੜੇ ਚੋਰ ਕਾਬੂ ਕੀਤਾ ਗਿਆ ਕਿ ਪੁਲਿਸ ਵੱਲੋਂ?
ਹਾਂਜੀ ਹਾਂਜੀ, ਉੱਥੇ ਗੁਰਦੁਆਰਾ ਸਾਹਿਬ ਕੈਮਰੇ, ਸੀ ਸੀ ਟੀ ਕੈਮਰੇ ਲੱਗੇ ਹੋਏ ਆ। ਉਹਨਾਂ ਸੀ ਸੀ ਟੀ ਕੈਮਰਿਆਂ ਦੇ ਵਿੱਚੋਂ ਰਿਕਾਰਡਿੰਗ ਕੱਢ ਕੇ ਉਹ ਰਿਕਾਰਡਿੰਗ ਦੇ ਆਧਾਰ ਦੇ ਵਿੱਚ ਸਰਚ ਕੀਤੀ ਗਈ ਹੈ। ਨਾਲ ਪੁਲਿਸ ਪੁਲਿਸ ਪ੍ਰਸ਼ਾਸਨ ਲੈ ਕੇ, ਨਾਲ ਸੰਗਤ ਬਾਈਕਾਂ ਦੀ, ਪਿੰਡ ਦੀ ਸੰਗਤ ਨਾਲ ਲੈ ਕੇ ਉਹ ਚੀਜ਼ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਲਦੀ ਚੋਰ ਫੜਿਆ ਗਿਆ ਜੀ।
ਮੇਰਾ ਨਾਮ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀ ਸ਼ਾਹ।
ਤੇ ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਆ ਰਾਤ ਤਕਰੀਬਨ ਮੇਰਾ ਖਿਆਲ ਵੀ ਅੱਠ ਨੌ ਕੁ ਦਾ ਟਾਈਮ ਹੋਊ, ਜਦੋਂ ਗੁਰਦੁਆਰਾ ਗੁਰਦੁਆਰਾ ਸਾਹਿਬ ਇਹ ਚੋਰੀ ਹੋਈ ਆ। ਤਾਲਾ ਤੋੜਿਆ ਗਿਆ ਵਾ, ਅੰਦਰ ਗੋਲਕ ਪਈ ਸੀ ਤੇ ਗੋਲਕ ਦੇ ਵਿੱਚ ਉਹ ਪਹਿਲਾਂ ਤਾਂ ਅੰਦਰ ਪੈਰ ਮਾਰਦਾ ਰਿਹਾ ਉਹ ਗੋਲਕ ਦੇ ਉੱਤੇ, ਤੇ ਗੋਲਕ ਨਹੀਂ ਉੱਥੇ ਟੁੱਟੀ। ਮੁੜ ਕੇ ਬਾਹਰ ਲਿਆ ਕੇ ਤੇ ਬਾਹਰ ਨੀਵੇਂ ਥਾਂ ਪੈਲੀ ਦੇ ਵਿੱਚ ਸੁੱਟ ਕੇ ਉਹਦੇ ਵਿੱਚੋਂ ਗੋ ਵੀ ਜਿਹੜੇ ਪੈਸੇ ਸੀ, ਪੈਸੇ ਤਕਰੀਬਨ ਹੋਊਗਾ ਕੋਈ ਮੇਰਾ ਦੋ ਕੁ ਮਹੀਨਿਆਂ ਦਾ ਬਾਬਾ ਜੀ ਦੱਸਣ ਦਾ ਸੀ, ਤੇ ਕੋਈ ਤਿੰਨ ਕੁ ਹਜ਼ਾਰ ਰੁਪਈਏ ਦੇ ਹੇਠ ਫਿਰ ਹੋਣਗੇ। ਬੈਂਕਾਂ ਦਾ ਗੁਰਦੁਆਰਾ ਵਾ, ਪੰਜਾਹ ਸੱਠ ਸੱਤਰ ਘਰ ਵਾ, ਤੇ ਇਹਨੇ ਬਹੁਤ ਮਾੜੀ ਗੱਲ ਕੀਤੀ। ਬਾਕੀ ਦੁਕਾਨਦਾਰ ਨੇ ਜਿਹਨੇ ਨੇ ਸਮਾਨ ਖਰੀਦਿਆ ਵਾ, ਉਸ ਉਹਦੇ ਉੱਤੇ ਵੀ ਬਹੁਤ ਕਾਰਵਾਈ ਹੋਣੀ ਚਾਹੀਦੀ ਆ। ਕਿਉਂ ਜਿਹੜਾ ਦੁਕਾਨਦਾਰ ਵਾ, ਜੇ ਉਹ ਸਮਾਨ ਚੋਰੀ ਦਾ ਨਾ ਲਵੇ ਤੇ ਦੁਕਾ ਜਿਹੜੇ ਚੋਰ ਵਾ, ਚੋਰਾਂ ਨੂੰ ਨੱਥ ਪੈ ਸਕਦੀ ਆ। ਜਿਹੜੇ ਚੋਰ ਆ, ਜਿਹੜੇ ਕੋਈ ਵੀ ਕਬਾੜੀਆ ਵਾ, ਕੋਈ ਵੀ ਚੀਜ਼ ਲੈਂਦਾ ਵਾ, ਉਹ 'ਤੇ ਉਹਦੇ ਨਾਲ ਬਾਈ ਨੇਮ ਪਰਚਾ ਹੋਵੇ, ਫਿਰ ਹੀ ਇਹ ਨੱਥ ਪੈ ਸਕਦੀ ਆ। ਨਹੀਂ ਤੇ ਮੰਨ ਲਓ ਤੁਸੀਂ ਜੇ ਚੋਰ ਨੇ ਜਾ ਕੇ ਸਮਾਨ ਵੇਚਤਾ ਤੇ ਚੋਰ ਤਾਂ ਅਰਮਾਨ ਨਾਲ ਪੈਸੇ ਲੈ ਕੇ ਘਰ ਨੂੰ ਚੜ੍ਹ ਗਿਆ ਤੇ ਉਹਨੇ ਸ- ਸਸਤਾ ਸਮਾਨ ਲੈ ਕੇ ਅਗਾਂਹ ਮਹਿੰਗਾ ਸਮਾਨ ਵੇਚਣਾ। ਇਹ ਉਹ 'ਤੇ ਉਦੋਂ ਉਦੋਂ ਪਹਿਲਾਂ ਚੋਰ ਨੂੰ ਪਹਿਲਾਂ ਉਹ 'ਤੇ ਕਾਰਵਾਈ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਸ਼ਾਹ ਅੱਜ ਗੁਰਦੁਆਰੇ ਚੋਰੀ ਕਰਦਾ ਚੋਰ ਫੜਿਆ, ਕੀ ਨਾਂ ਦਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਚੋਰ ਆ ਜੀ, ਉਹ ਹੈਗਾ ਲਵਪ੍ਰੀਤ ਸਿੰਘ, ਪੁੱਤਰ ਆਪਣਾ ਸ਼ਮਸ਼ੇਰ ਸਿੰਘ, ਵਾਸੀ ਸਭਰਾ ਦਾ ਰਹਿਣ ਵਾਲਾ।
ਹੂੰ।
ਇਹਨੇ ਗੁਰਦੁਆਰਾ ਪੈਂਦਾ ਜੀ ਜੋਤੀ ਸ਼ਾਹ ਪਿੰਡ, ਅਤੇ ਉੱਥੋਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਤਾਲਾ ਤੋੜ ਕੇ ਅੰਦਰੋਂ ਗੋਲਕ ਦਾ ਤੋੜ ਕੇ ਰੁਪਈਏ ਚੋਰੀ ਕੀਤੇ ਅਤੇ ਨਾਲ ਉੱਥੋਂ ਕਰੀਬ ਖੰਡ ਪੱਚੀ ਕਿਲੋ ਦੀ ਚੋਰੀ ਕਰਕੇ ਗਏ ਆ।
ਹੂੰ। ਇਹ ਗੋਲਕ ਵੀ ਚੋਰੀ ਨਾਲ ਲਿਆਇਆ ਗੋਲਕ?
ਨਹੀਂ, ਗੋਲਕ 'ਚੋਂ ਪੈਸੇ ਕੱਢ ਕੇ ਅਤੇ ਗੋਲਕ ਉੱਥੇ ਸੁੱਟ ਆਇਆ ਜੀ ਬਾਹਰ।
ਅਰੇ ਗੋਲਕ ਬਰਾਮਦ ਕਰ ਲਈ ਹੈ?
ਹਾਂ, ਗੋਲਕ ਬਰਾਮਦ ਕਰ ਲਈ।
ਤੇ ਜਿਹੜੇ ਇਸ ਚੋਰੀ ਕਰਕੇ ਜਿਹੜਾ ਸਮਾਨ ਵੇਚਿਆ ਦੁਕਾਨਦਾਰ ਵਾਲੇ ਨੇ, ਉਹ ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ ਕਿ?
ਹਾਂਜੀ, ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ ਦੁਕਾਨਦਾਰ ਵੀ।
ਕਿਹੜੀ ਕਿਹੜੀ ਚੀਜ਼ ਦੀ ਬਰਾਮਦੀ ਹੋਈ ਹੈ?
ਆਹ ਫਿਲਹਾਲ ਤਾਂ ਖੰਡ ਬਰਾਮਦ ਕੀਤੀ ਜੀ ਉਹਨਾਂ ਕੋਲ ਪੱਚੀ ਕਿਲੋ।
ਕਿੰਨੇ ਕਿਲੋ ਖੰਡ?
ਪੱਚੀ ਕਿਲੋ ਜੀ।
ਪੱਚੀ ਕਿਲੋ। ਸਰ, ਅੱਗੇ ਵੀ ਕੋਈ ਪਰਚਾ ਦਰਜ ਹੈਗਾ ਇੱਥੇ ਕੋਈ ਜਾਣਕਾਰੀ ਮੁਤਾਬਕ?
ਇਹਦੇ ਬਾਰੇ ਪਤਾ ਤਾਂ ਨਹੀਂ ਗਿਆ, ਪਰ ਮੈਂ ਤਾਂ ਹੁਣ ਪਹਿਲਾਂ ਹੀ ਪਰਚਾ ਇੱਥੇ ਦਰਜ ਕੀਤਾ ਇਹਨੂੰ ਫੜ ਕੇ।
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਬਸ ਕਾਰਵਾਈ ਕੀਤੀ ਜਾ ਰਹੀ ਵੀ ਇਹ 'ਤੇ ਪਰਚਾ ਦਰਜ ਕਰਤਾ ਚੋਰੀ ਦਾ ਜੀ, ਅਤੇ ਨਾਲ ਚੋਰ ਨੂੰ ਫੜ ਲਿਆ ਅਤੇ ਸਮਾਨ ਵੀ।